ਨਿਲੂ ਮੈਂ ਵੀ ਆਪਣੀ ਜ਼ਿੰਦਗੀ ਦਾ ਬਹੁਤ ਬਡਾ ਰਿਸ਼ਤਾ ਗਵਾਇਆ ਮੈਨੂੰ ਯਾਦ ਆ ਇੱਕ ਵਾਰੀ ਅਸੀਂ ਇਕੱਠੇ ਬੈਠੇ ਸੀ ਮੈਨੂੰ ਕਹਿੰਦੇ ਵੈਸੇ ਹੀ ਗੱਲਾਂ ਕਰਨ ਲੱਗੇ ਮੈਨੂੰ ਕਹਿੰਦੇ ਜਦੋਂ ਆਪਾਂ ਮਰਾਂਗੇ ਨੀਲੂ ਕੀ ਹੋਊਗਾ ਮੈਂ ਕਿਹਾ ਮੈਨੂੰ ਤਾਂ ਖੂਬ ਸਜਾ ਕੇ ਭੇਜੇ ਕਹਿੰਦੇ ਐਜਾ ਤੂੰ ਮਰੂਗਾ ਨਾ ਬੈਸਟ ਆਫ ਜਸਵਿੰਦਰ ਬੱਲਾ ਲਗਾ ਦਈਓ ਲੋਕ ਕੀ ਰੋਣਾ ਲੋਕ ਕੀ ਹੱਸਣ ਯਾਰ ਜਸਵਿੰਦਰ ਬੱਲਾ ਪਾਣੀ ਲਾ ਦੇ ਤੁਸੀਂ ਫੋਨ ਸਾਰ ਕਰੋ ਜੀ ਬਹੁਤ ਅਸਰਾ ਦੋਨਾਂ ਦਾ ਜਸਵਿੰਦਰ ਦਾ ਤੇ ਬਾਜ ਮੁਕੰਦ ਸ਼ਰਮਾ ਦਾ ਬਹੁਤ ਅਸਰਾ ਸੀ ਅਕਸਰ ਜਦੋਂ ਛਣਕਾਟਿਆਂ ਦੇ ਵਿੱਚ ਉਹ ਇੱਕ ਹਾਸੇ ਮਜ਼ਾਕ ਦੇ ਨਾਲ ਜਿਹੜਾ ਉਹ ਤੁਹਾਡੇ ਉੱਤੇ ਵੀ ਕਈ ਵਾਰ ਉਹ ਹਾਸਾ ਮਜ਼ਾਕ ਕਰ ਜਾਂਦੇ ਸੀਗੇ ਉਸ ਨੂੰ ਬਹੁਤ ਸਾਰਾ ਪਸੰਦ ਕੀਤਾ ਜਾਂਦਾ ਸੀਗਾ ਤੇ ਆਖਰੀ ਵਾਰ ਮੁਲਾਕਾਤ ਤੁਹਾਡੀ ਕਦੋਂ ਕੀਤੀ ਉਹਨਾਂ ਨਾਲ ਮੈਂ ਥੋੜੇ ਦਿਨ ਪਹਿਲਾਂ ਸੈਕਟਰੀਟਾਈਸ ਤੋਂ ਮਿਲ ਕੇ ਗਈ ਸੀ ਤੋ ਵੀ ਉਹ ਦੋ ਦੋ ਵੀ ਬਹੁਤ ਖਰਾਬ ਸੀ ਪਰ ਸਭ ਨੂੰ ਪੁੱਲਦੇ ਸੀ ਕਦੀ ਮੈਂਡੂ ਨਹੀਂ ਸੀ ਪੁੱਲਦਾ ਮੇਰੀਆਂ ਛੋਟੀਆਂ ਛੋਟੀਆਂ ਗੱਲਾਂ ਵੀ ਯਾਦ ਰੱਖਦਾ ਪਰ ਮੇਰੇ ਦਿਲ ਨੂੰ ਉਹ ਤਾਂ ਹੀ ਲੱਗਿਆ ਸੀ ਕਿ ਬਹੁਤ ਜ਼ਿਆਦਾ ਵੀਕ ਹੋਏ ਹੋਏ ਹੈ ਕੱਲ ਬਾਲਾ ਜੀ ਕਹਿ ਰਹੇ ਸੀਗੇ ਕਿ ਦੁਬਾਰਾ ਫਿਰ ਗੱਲ ਚੱਲ ਰਹੀ ਸੀ ਵਿਸ਼ਣ ਕਾਟੇ ਸੀ ਦੁਬਾਰਾ ਰਿਵਾਈਵ ਕਰੀਏ ਦਰਸ਼ਕਾਂ ਦੀ ਮੰਗ ਸੀਗੀ ਉਹ ਕਸਕ ਨਹੀਂ ਜੀ ਹੁਣ پوری ਹੋ ਸਕਦੀ ਕਦੀ ਉਹ ਬਸ ਉਸ ਅੰਝੂਨ ਦਿਨੋਂ ਸੁਪਨੇ ਨਾਲ ਚਲੇ ਗਏ ਅਸੀਂ ਦੋਨੋਂ ਵੀ ਉਸ ਹੀ ਸੁਪਨੇ ਨਾਲ ਜਾਵਾਂਗੇ ਉਹ ਗੱਦੀ ਫੁੱਟ ਆਣੀ ਉਹਨ ਨੂੰ ਹੋ ਹੀ ਨਹੀਂ ਸਕਦਾ ਉਹਨ ਨੂੰ ਹੋ ਹੀ ਨਹੀਂ ਸਕਦਾ ਕਾਫੀ ਕੋਲ ਜੀ ਨੇ ਲੋੜੀ ਕਾਫੀ ਜ਼ਿਆਦਾ ਇਮੋਸ਼ਨਲ ਹੋਏ ਨੇ ਕਿਉਂਕਿ ਪੁਰਾਣੇ ਬੁੱਢੇ ਜਿਹੜੇ ਨੇ ਯਾਦ ਕੀਤੇ ਨੇ ਬਾਬੂਕ ਬਿਲਕੁਲ ਜੀ ਨੀਲੂ ਜੀ ਦੇ ਪਾਬਕ ਹੋਏ ਨੇ ਕਿਉਂਕਿ ਤਿੰਨੋਂ ਇੱਕੋ ਜਿਹੇ ਜ਼ਿੰਦਗੀ ਦਾ ਟੁੱਟਾਂਗਾ ਸਾਨੂੰ ਇਸ਼ਾ ਲੱਗ ਰਿਹਾ ਕਿ ਸਾਰਾ ਜਹਾਨ ਖਤਮ ਕਰਕੇ ਚਲੇ ਗਏ ਹੈ ਅਸੀਂ ਜੋ ਕੁਝ ਕਰਦੇ ਸੀ ਅਸੀਂ ਜੋ ਕੁਝ ਸੋਚਦੇ ਸੀ ਅਸੀਂ ਹਮੇਸ਼ਾ ਸਿੱਧੇ ਸੋਲਦੇ ਸੀ ਸਾਨੂੰ ਲੱਗਦਾ ਸੀ ਉਹ ਹੈ ਤਾਂ ਸਭ ਕੁਝ ਪੋਸੀਬਲ ਹੈ ਸਭ ਕੁਝ ਇੰਪੋਸੀਬਲ ਕਰਕੇ ਚਲੇ ਗਏ ਔਰ ਬਹੁਤ ਚਲ ਚਲ ਪਾਣੀ ਨਹੀਂ ਲੱਗਿਆ ਬਸ ਪਾਣੀ ਨਹੀਂ ਕਦੇ ਵੀ ਬਹੁਤ ਪੋਜ਼ਿਟਿਵ એનર્ਜੀ ਹੁੰਦੀ ਸੀ ਕਿਸੇ ਵੀ ਸ਼ੂਟ ਵੇਲੇ ਕਿਸੇ ਵੀ ਅਜਿਹੇ ਮੌਕੇ ਕਿਸੇ ਨੂੰ ਛੋਟਾ ਹੋਣ ਜਾਂ ਖਸੂਸ ਨਹੀਂ ਜਿਸ ਤਰ੍ਹਾਂ ਲੱਟੇ ਇਦਾਂ ਤਾਂ ਸਾਰੀ ਜ਼ਿੰਦਗੀ ਨਹੀਂ ਕਦੇ ਦੇਖਿਆ ਜਿਸ ਤਰ੍ਹਾਂ ਲੱਟੇ ਇਦਾਂ ਤਾਂ ਸਾਰੀ ਜ਼ਿੰਦਗੀ ਇੱਕ ਬਿਲਕੁਲ ਕੋਈ ਨਹੀਂ